ਬੇਹੱਦ ਮੰਦਭਾਗੇ ਤੇ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਲੁਧਿਆਣਾ ਦੇ ਰਾਹੋਂ ਰੋਡ ਤੇ ਈ ਰਿਕਸ਼ਾ ਤੇ ਐਕਟਿਵਾ ਸਵਾਰ, ਜਿਸ ਦੇ ਉੱਪਰ ਬੱਚੇ ਸਵਾਰ ਹੁੰਦੇ ਨੇ, ਸਕੂਲ ਦੇ ਜਵਾਕ ਜਾ ਰਹੇ ਹੁੰਦੇ ਨੇ, ਤਾਂ ਰੇਤੇ ਦਾ ਭਰਿਆ ਟਿੱਪਰ ਪਿੱਛੋਂ ਆ ਕੇ ਉੱਪਰ ਹੀ ਪਲਟ ਜਾਂਦਾ ਹੈ। ਸੀਸੀਟੀਵੀ ਤਸਵੀਰਾਂ ਰੌਂਗਟੇ ਖੜੇ ਕਰ ਰਹੀਆਂ ਨੇ ਕਿਸ ਤਰੀਕੇ ਦੇ ਨਾਲ ਟਿੱਪਰ ਨੂੰ ਡਿਵਾਈਡਰ ਤੇ ਚੜ੍ਹ ਕੇ ਲੋਕਾਂ ਦੀ ਜਾਨ ਬਚਾਉਣੀ ਪੈ ਜਾਂਦੀ ਹੈ। ਸੋਚੋ, ਇਹ ਟਿੱਪਰ ਅਗਰ ਤੇਜ਼ ਰਫ਼ਤਾਰ ਦੇ ਵਿੱਚ ਆਉਂਦਾ, ਈ ਰਿਕਸ਼ੇ ਤੇ ਐਕਟਿਵਾ ਦੇ ਉੱਪਰ ਚੜ ਜਾਂਦਾ ਤਾਂ ਕਿੱਡਾ ਵੱਡਾ ਨੁਕਸਾਨ ਹੋ ਜਾਣਾ ਸੀ। ਤਾਂ ਇੱਥੇ ਜਿਹੜੀ ਹੈ ਬਚਾਅ ਇੱਥੇ ਜ਼ਰੂਰ ਰਿਹਾ ਹੈ। ਕਹਿੰਦੇ ਨੇ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਤਾਂ ਇਹ ਕਹਾਵਤ ਲੁਧਿਆਣਾ ਦੇ ਰਾਹੋਂ ਰੋਡ ਤੇ ਸੱਚ ਹੁੰਦੀ ਦਿਖਾਈ ਦਿੱਤੀ ਹੈ, ਜਿੱਥੇ ਹਰ ਕਿਸੇ ਦੀ ਰੂਹ ਕੰਬ ਗਈ। ਜਵਾਕ ਸਕੂਲ ਜਾ ਰਹੇ ਹੁੰਦੇ ਨੇ, ਐਕਟਿਵਾ ਤੇ ਪਿਤਾ ਬੱਚਿਆਂ ਨੂੰ ਸਕੂਲ ਛੱਡਣ ਲਈ ਜਾ ਰਿਹਾ ਹੁੰਦਾ ਹੈ, ਪਰ ਐਕਟਿਵਾ ਨੂੰ ਦੂਸਰੇ ਤਰਫ ਤੋਂ ਇੱਕ ਈ ਰਿਕਸ਼ਾ ਆਉਂਦਾ ਹੈ, ਤਾਂ ਜਿਸ ਤੋਂ ਬਾਅਦ ਦੋਹਾਂ ਦੀ ਟੱਕਰ ਦੇ ਨਾਲ ਨਾਲ ਪਿੱਛੋਂ ਇੱਕ ਰੇਤੇ ਦੇ ਨਾਲ ਭਰਿਆ ਟਿੱਪਰ ਆ ਜਾਂਦਾ ਹੈ, ਤਾਂ ਜਿਸ ਤੋਂ ਬਾਅਦ ਤਸਵੀਰਾਂ ਜਿਹੜੀਆਂ ਰੂਹ ਕੰਬਾਰੀਆਂ ਨੇ। ਰੇਤਾ ਜਿਹੜਾ ਉਹ ਟਿੱਪਰ ਦੇ ਵਿੱਚੋਂ ਨਿਕਲ ਕੇ ਸੜਕ ਤੇ ਢੇਰੀ ਹੋ ਜਾਂਦਾ ਹੈ, ਤਾਂ ਮਸਾਂ ਬ੍ਰੇਕ ਮਾਰੀ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਈ ਰਿਕਸ਼ਾ ਤੇ ਐਕਟਿਵਾ ਦੇ ਉੱਪਰ ਹੀ ਰੇਤੇ ਦਾ ਭਰਿਆ ਟਿੱਪਰ ਪਲਟ ਜਾਂਦਾ ਹੈ। ਪਰ ਗਨੀਮਤ ਇਹ ਰਹਿੰਦੀ ਹੈ ਕਿ ਐਕਟਿਵਾ ਸਵਾਰ ਜਵਾਕ, ਉਹਨਾਂ ਦੇ ਪਿਤਾ, ਈ ਰਿਕਸ਼ਾ ਜਿਹੜਾ ਚਲਾ ਰਿਹਾ ਹੁੰਦਾ ਹੈ, ਉਹ ਵੀ ਬਾਲ-ਬਾਲ ਬਚ ਜਾਂਦਾ ਹੈ ਤੇ ਟਿੱਪਰ ਵਾਲੇ ਨੂੰ ਵੀ ਕੋਈ ਵੱਡਾ ਨੁਕਸਾਨ ਨਹੀਂ ਹੁੰਦਾ, ਉਸ ਦੀ ਜਾਨ ਬਚ ਜਾਂਦੀ ਹੈ। ਹਾਲਾਂਕਿ ਟਿੱਪਰ ਜ਼ਰੂਰ ਹਾਦਸਾ ਗ੍ਰਸਤ ਹੋ ਗਿਆ, ਤਾਂ ਰੇਤੇ ਦੇ ਥੱਲੇ ਜਿਹੜੇ ਨੇ ਈ ਰਿਕਸ਼ਾ ਤੇ ਐਕਟਿਵਾ ਦੱਬ ਜਾਂਦੇ ਨੇ। ਤਾਂ ਇਸੇ ਦੌਰਾਨ ਜਿਹੜੇ ਜਵਾਕ ਸੀ, ਈ ਰਿਕਸ਼ਾ ਚਾਲਕ ਸੀ, ਉਹਨਾਂ ਨੇ ਨਹੀਂ ਬਚਣਾ ਸੀ ਅਗਰ ਤਸਵੀਰ ਕੁਝ ਹੋਰ ਹੁੰਦੀ, ਪਰ ਕਿਤੇ ਨਾ ਕਿਤੇ ਬਚਾਅ ਜ਼ਰੂਰ ਹੋ ਗਿਆ ਤੇ ਸੀਸੀਟੀਵੀ ਕੈਮਰੇ ਦੇ ਵਿੱਚ ਪੂਰੀ ਵੀਡੀਓ ਰਿਕਾਰਡ ਹੋ ਗਈ ਹੈ। ਹਾਲਾਂਕਿ ਮਾਮੂਲੀ ਸੱਟਾਂ ਜਿਹੜੀਆਂ ਨੇ ਉਹ ਜ਼ਰੂਰ ਲੱਗੀਆਂ ਨੇ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਈ ਰਿਕਸ਼ਾ ਚਾਲਕ ਨੇ ਅਚਾਨਕ ਯੂ ਟਰਨ ਲੈ ਲਿਆ, ਐਕਟਿਵਾ ਦੇ ਵਿੱਚ ਟੱਕਰ ਮਾਰ ਦਿੱਤੀ, ਤਾਂ ਤੇਜ਼ ਰਫ਼ਤਾਰ ਦੇ ਵਿੱਚ ਰੇਤ ਦਾ ਟਿੱਪਰ ਉਹਨਾਂ ਨੂੰ ਬਚਾਉਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਂਦਾ। ਇੱਥੇ ਕਹਿ ਸਕਦੇ ਹਾਂ ਟਿੱਪਰ ਚਾਲਕ ਦੀ ਸੂਝ-ਬੂਝ ਜਿਹੜੀ ਹੈ ਕਿਤੇ ਨਾ ਕਿਤੇ ਕੰਮ ਜ਼ਰੂਰ ਆਈ ਹੈ, ਜਿਸ ਨੇ ਇਹਨਾਂ ਦੀ ਜਾਨ ਬਚਾਉਣ ਦੇ ਲਈ ਡਰਾਈਵ ਡਿਵਾਈਡਰ ਤੇ ਜਿਹੜਾ ਟਿੱਪਰ ਚੜਾ ਦਿੱਤਾ। ਪਰ ਤਸਵੀਰਾਂ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਡਰਾਉਣੀਆਂ ਸਾਹਮਣੇ ਆਈਆਂ ਨੇ। ਤੁਸੀਂ ਵੀ ਇੱਕ ਵਾਰ ਝਾਤੀ ਜ਼ਰੂਰ ਮਾਰੋ।
ਰੋਕੀ ਹੈ ਅਸੀਂ ਗੋਲਡਨ ਕਲੋਨੀ, ਇਹ ਵੀ ਭਰਾ ਆ।
ਭਾਜੀ ਇਦਾਂ ਆਈ ਹੈ ਕਿ ਰਾਹੋਂ ਰੋਡ ਚੁੰਗੀ ਮਾਡਲ ਕਲੋਨੀ ਤੇ ਗੋਲਡਨ ਕਲੋਨੀ, ਮੇਰਾ ਭਤੀਜਾ ਭਤੀਜੀ ਸੀ ਤੇ ਭਰਾ ਸੀ, ਤੇ ਆਟੋ ਵਾਲਾ ਆਇਆ ਬੈਟਰੀ ਵਾਲਾ, ਇੱਕਦਮ ਮੁੜਿਆ, ਠੀਕ ਹੈ ਜੀ। ਉਹਨੇ ਇਹਨੂੰ ਭਰਾ ਨੂੰ ਪਹਿਲਾਂ ਸਿੱਟਿਆ ਆ ਤੇ ਟਿੱਪਰ ਵਾਲੇ ਨੇ ਬਚਾਉਣ ਦੇ ਚੱਕਰ 'ਚ ਉੱਪਰ ਚਾੜਿਆ ਆ ਤੇ ਤਾਂ ਟਿੱਪਰ ਪਲਟਿਆ ਹੈ। ਆਟੋ ਵਾਲੇ ਦੀ ਗਲਤੀ ਆ ਬਿਲਕੁਲ, ਆਟੋ ਵਾਲੇ ਨੇ ਦੇਖਿਆ ਨਹੀਂ, ਪਹਿਲਾਂ ਭਰਾ ਨੂੰ ਸਿੱਟਿਆ, ਵੀਡੀਓ 'ਚ ਵੀ ਆ ਗਿਆ ਆ।
ਉਹ ਉਹ ਰੋਂਗ ਉਹਨੇ ਦੇਖਿਆ ਹੀ ਨਹੀਂ, ਮੋੜ ਦੇ ਇੱਕਦਮ ਹੀ। ਉਹਨੇ ਇਹ ਨਹੀਂ ਦੇਖਿਆ ਮੂਹਰੇ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ, ਸਿੱਧਾ ਹੀ ਮਾਰਤਾ ਉਹਨੇ।
ਤਾਂ ਲੱਗਦਾ ਇੱਦਾਂ ਜਿਹੜੇ ਅ, ਵੱਡੇ ਆਪਣੇ ਆਟੋ ਰਿਕਸ਼ੇ ਨੇ ਇਹ ਜਿਹੜੇ
ਇਹ ਜਿਹੜੇ ਆ ਬੈਟਰੀ ਵਾਲੇ ਚੱਲਦੇ, ਇਹਨਾਂ ਦਾ ਕੋਈ ਹਿਸਾਬ ਕਿਤਾਬ ਹੀ ਹੈ ਨਹੀਂ, ਕੋਈ ਇਹਦਾ ਕੋਈ ਕੋਈ ਅ, ਕੋਈ ਨੰਬਰ ਪਲੇਟ ਨਹੀਂ ਲੱਗੀ ਹੋਈ, ਨਾ ਇਹਨਾਂ ਕੋਲ ਕੋਈ ਲਾਇਸੈਂਸ ਆ, ਨਾ ਕੋਈ ਕਾਗਜ਼ ਪੱਤਰ ਆ। ਹੁਣ ਆਟੋ ਖੜਾ, ਪੁੱਛੀਏ ਕਿਹਦਾ ਆ ਇਹ? ਏਜੰਸੀ ਜਾਣਾ ਪਊਗਾ ਵੀ ਕਿਹੜੇ ਮਾਲਕ ਦਾ ਆ।
ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਪਤਾ ਨਹੀਂ ਹੈ।
ਹੁਣ ਮਾਲਕ ਚਲਾ ਬਚਾਅ ਹੋ ਗਿਆ, ਭਰਾ ਦੇ ਸੱਟ ਲੱਗੀ ਆ, ਬੱਚਿਆਂ ਦੇ ਵੀ ਸੱਟ ਲੱਗੀਆਂ ਆ ਵੀ ਉਹ ਉਹਨਾਂ ਦੇ ਲੱਤਾਂ ਤੇ, ਸਾਰਿਆਂ ਦੇ ਲੱਤਾਂ ਤੇ ਸੱਟਾਂ ਲੱਗੀਆਂ ਆ।
ਬਚਾਅ ਬਚਾਅ ਹੋ ਗਿਆ ਸਾਰਿਆਂ ਦਾ ਜੀ? ਅੱਛਾ ਜੀ।
ਉਹ ਭਰਾ ਦੀ ਤਾਂ ਹੱਡੀ ਦੇ ਪੈ- ਪੈਰ ਦੀ, ਗੋਡੇ ਦੀ ਹੱਡੀ ਫ੍ਰੈਕਚਰ ਹੋ ਗਈ, ਪੈਰ ਫ੍ਰੈਕਚਰ ਹੋ ਗਿਆ।
ਇਹ ਕਹਿ ਰਿਹਾ ਐਕਟਿਵਾ ਵਿੱਚ ਧਸੀ ਹੋਈ ਹੋਈ ਹੈ।
ਹਾਂ, ਵਿੱਚ ਧਸੀ ਹੋਈ ਆ, ਦੇਖੋ ਜੀ। ਉਹੀ ਮੇਰੇ ਭਤੀਜਾ ਸੀ, ਭਤੀਜਾ ਭਤੀਜੀ ਸਕੂਲ ਤੇ ਤੇ ਭਰਾ ਸੀ, ਸਕੂਲ ਜਾ ਰਹੇ ਸੀ ਜੀ।
ਸਕੂਲ ਜਾ ਰਹੇ ਸੀ? ਅੱਛਾ, ਬੈਗ ਵੀ ਰੱਖਿਆ ਹੋਇਆ।
ਆ ਬੈਗ ਸਾਰਾ ਕੁਝ ਵਿੱਚ ਹੀ ਪਿਆ ਹੋਇਆ ਜੀ, ਸਕੂਲ ਜਾ ਰਹੇ। ਮਾਲਕ ਨਾ ਕਰੇ ਕਿਤੇ ਇੱਕ ਇੰਚ ਖ- ਸੱਜੇ ਖੱਬੇ ਹੋ ਜਾਂਦਾ ਜੀ। ਕਿਹਨੂੰ ਕਹਿੰਦੇ? ਕਿਸੇ ਨੇ ਕੋਈ ਪ੍ਰਸ਼ਾਸਨ ਨੇ ਕਿਸੇ ਨੇ ਕੀ ਕਰਨਾ ਸੀ? ਸਭ ਜਾਣੇ ਤਾਂ ਸਾਡੇ ਸੀ ਬੱਚੇ, ਸਾਡਾ ਪਰਿਵਾਰ ਖਤਮ ਹੋਣਾ ਸੀ, ਕਿਸੇ ਦਾ ਕਿਸੇ ਦਾ ਕੁਝ ਨਹੀਂ ਜਾਣਾ ਸੀ। ਇਸ ਕਰਕੇ ਇਹ ਚੀਜ਼ ਨੂੰ, ਟ੍ਰੈਫਿਕ ਨੂੰ ਕੁਛ ਨਾ ਕੁਛ ਤਾਂ ਦੇਖਣਾ ਚਾਹੀਦਾ। ਡਿਊਟੀਆਂ ਲੱਗਦੀਆਂ ਤੇ ਡਿਊਟੀਆਂ ਲਾਣੀਆਂ ਚਾਹੀਦੀਆਂ ਸਹੀ ਤਰੀਕੇ ਨਾਲ।
ਇਹ ਭਾਈ ਸਾਡਾ ਰਾਹੋਂ ਰੋਡ ਆਪਣਾ ਬਿਲਕੁਲ ਕੱਟ ਦੇ ਉੱਤੇ ਜਿਹੜਾ ਆਟੋ ਸੀਗਾ ਬੈਟਰੀ ਵਾਲਾ, ਉਹਨੇ ਰੋਂਗ ਸਾਈਡ ਆਇਆ, ਠੀਕ ਹੈ। ਰੋਂਗ ਸਾਈਡ ਲਿਆ ਕੇ ਬੱਚੇ ਛੋਟੇ ਐਕਟਿਵਾ ਤੇ ਆ ਰਹੇ ਸੀਗੇ, ਸਕੂਲ ਛੱਡਣ ਜਾ ਰਹੇ ਸੀ, ਉਹਦੇ ਵਿੱਚ ਲਿਆ ਕੇ ਇਹਨੇ ਮਾਰਿਆ। ਔਰ ਉੱਪਰੋਂ ਟਿੱਪਰ ਵਾਲੇ ਨੇ ਜਿਹੜਾ ਬਚਾਅ ਕਰਦੇ ਹੋਏ ਟਿੱਪਰ ਨੇ ਆਪਣਾ ਡਿਵਾਈਡਰ ਤੇ ਚੜਾ ਕੇ ਚਾਰ ਬੱਚਿਆਂ ਦੇ ਨਾਲ ਉਹਦੇ ਪਿਓ ਦਾ ਤੇ ਨਾਲ ਆਟੋ ਵਾਲੇ ਦਾ ਵੀ ਜਿਹੜਾ ਬਾਹਰ ਨਿਕਲਿਆ ਸੀ, ਉਹਦਾ ਵੀ ਬਚਾਅ ਕੀਤਾ। ਔਰ ਅਸੀਂ ਅਪੀਲ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੇ ਟਾਈਮ ਬੱਚਿਆਂ ਦਾ, ਪਲੀਜ਼ ਵੀ ਸਰਕਾਰ ਨੂੰ ਚਾਹੀਦਾ ਕਿ ਉਸ ਟਾਈਮ ਇਸ ਰੋਡ ਦੇ ਉੱਤੇ ਐਡੇ ਵੱਡੇ ਵਹੀਕਲ ਜਿਹੜੇ ਨਾ ਚਲਾਏ ਜਾਣ, ਕਿਉਂਕਿ ਬੱਚਿਆਂ ਦਾ ਸਕੂਲ ਦਾ ਟਾਈਮ ਹੁੰਦਾ ਹੈ।
ਵੱਡੇ ਵਹੀਕਲ ਜਿਹੜੇ ਨਾ
ਤੇ ਅੱਜ ਦੇਖੋ ਸਾਰੇ ਹੀ ਜਾਨ ਤੋਂ ਬਚੇ ਆ, ਆਟੋ ਵਾਲਾ ਵੀ ਬਚਿਆ, ਟਿੱਪਰ ਵਾਲਾ ਵੀ ਬਚਿਆ ਤੇ ਦੋ ਬੱਚੇ ਵੀ ਬਚੇ, ਉਹਦਾ ਪਿਓ ਵੀ ਬਚਿਆ, ਜਿਹਦੇ ਕਰਕੇ ਬਹੁਤ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਹੁਤ ਬਹੁਤ ਬਚਿਆ।
ਇਹ ਇਹ ਜਿਹੜਾ ਅ, ਪ- ਆਪਣਾ ਹੋਇਆ ਤੇ ਪਲਟ ਗਿਆ ਹੈਗਾ ਜੀ ਇਹ ਟਿੱਪਰ?
ਇਹ ਪਲਟੇ ਨਹੀਂ, ਇਹ ਪ- ਉਹਨੇ ਬਚ- ਉਹਨੇ ਟਿੱਪਰ ਵਾਲੇ ਨੇ ਦੇਖੋ ਜੀ ਉਹਨਾਂ ਦੀ ਜਾਨ ਬਚਾਈ ਹੈ। ਉਹਨੇ ਰੋਂਗ ਜਿਹੜਾ ਐਕਸੀਡੈਂਟ ਹੋ ਚੁੱਕਿਆ ਸੀਗਾ ਐਕਟਿਵਾ ਦਾ ਤੇ ਟਿੱਪਰ ਦਾ, ਉਹਦੇ ਵਿੱਚ ਪਿੱਛੋਂ ਆ ਰਿਹਾ ਸੀਗਾ, ਉਹਨੇ ਲਿਆ ਕੇ ਡਿਵਾਈਡਰ 'ਚ ਚੜਾ ਕੇ ਬੱਚੇ ਦੀ ਜਾਨ ਬਚਾਈ ਹੈ।
ਐਜ਼ ਪਰ ਲਾ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ ਜੀ।
ਕੀ ਦੇਖਿਆ ਰਿਹਾ ਕਿ ਜਿਹੜਾ ਅ, ਅ, ਲੋਕਾਂ ਦਾ ਦੱਸਣਾ ਹੈਗਾ ਜਿਹੜਾ ਈ ਰਿਕਸ਼ਾ ਵਾਲਾ ਸੀ ਉਹ ਰੋਂਗ ਸਾਈਡ ਆ ਰਿਹਾ ਸੀ।
ਲੋਕਾਂ ਦੇ ਕਹਿਣੇ ਮੁਤਾਬਕ ਜਿਹੜਾ ਈ ਰਿਕਸ਼ੇ ਵਾਲੇ ਨੇ ਆ ਕੇ ਰੋਂਗ ਸਾਈਡ ਟਰੱਕ ਵਾਲੇ ਦੇ ਅੱਗੇ ਮਾਰਤਾ। ਟਰੱਕ ਵਾਲੇ ਨੇ ਬਚਾਉਂਦੇ ਬਚਾਉਂਦੇ ਬ੍ਰੇਕ ਲਗਾਉਣ ਦੀ ਕੋਸ਼ਿਸ਼ ਕੀਤੀ, ਬਟ ਉਹ ਪਿੱਛੇ ਆ ਰਹੀ ਐਕਟਿਵਾ ਉੱਪਰ ਕੋਈ ਸਕੂਲੀ ਬੱਚੇ ਸੀਗੇ, ਪਰ ਉਹ ਵਾਹਿਗੁਰੂ ਦੀ ਕਿਰਪਾ ਹੋਈ ਤੇ ਵਾ- ਵਾਹਿਗੁਰੂ ਨੇ ਬੱਚਿਆਂ ਨੇ ਮਤਲਬ ਬਚਾਅ ਕਰਾਤਾ।
ਕੋਈ ਸਕੂਲੀ ਬੱਚੇ ਵੀ ਸੀਗੇ ਵਿੱਚ? ਤੇ ਐਕਟਿਵਾ ਹੁਣ ਨੀਚੇ ਆ ਗਈ ਹੋਈ ਹੈ?
ਐਕਟਿਵਾ ਨੀਚੇ ਆ ਗਈ।
ਪਰ ਦੇਖਿਆ ਜਾ ਰਿਹਾ ਕਾਫੀ ਵੱਡੇ ਟਿੱਪਰ ਜਿਹੜੇ ਇੱਥੇ ਰੋਜ਼ਾਨਾ ਇੱਥੋਂ ਲੰਘਦੇ ਨੇ, ਲੱਗਦਾ ਜੀ ਸਕੂਲ ਦੇ ਟਾਈਮ ਦੇ ਵਿੱਚ ਉਹ ਬੰਦ ਕਰਾ ਦੇਣੇ ਚਾਹੀਦੇ ਥੋੜੀ ਦੇਰ ਲਈ।
ਹਾਂਜੀ। ਐਕਚੁਅਲੀ ਇਹ ਹੁਣ ਦਾ ਲੇਟੈਸਟ ਨਹੀਂ, ਇਹ ਕਾਫੀ ਪਹਿਲਾਂ ਦਾ ਐਕਸੀਡੈਂਟ ਹੋਇਆ, ਘੱਟੋ ਘੱਟ ਡੇਢ ਦੋ ਘੰਟੇ ਹੋ ਗਏ ਇਹਨੂੰ ਐਕਸੀਡੈਂਟ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਐਜ਼ ਪਰ ਲਾ ਜੋ ਬਣਦੀ ਕਾਰਵਾਈ ਆਟੋ ਵਾਲੇ ਦੇ ਫਾਈਂਡ ਕਰਕੇ ਵੀ ਆਟੋ ਵਾਲਾ ਕੌਣ ਸੀ, ਉਹਨੂੰ ਟਰੇਸ ਕਰਕੇ ਜੋ ਵੀ ਬਣਦੀ ਕਾਰਵਾਈ ਕਰਾਂਗੇ ਜੀ।
ਮੌਕੇ ਤੋਂ ਭੱਜ ਗਿਆ ਜੀ ਆਟੋ ਵਾਲਾ?
ਹਾਂਜੀ, ਮੌਕੇ ਤੋਂ ਭੱਜ ਗਿਆ ਜੀ।